ਕਹਿੰਦੇ ਨੇ ਪਰਮਾਤਮਾ ਜੇ ਗਰੀਬੀ ਦਿੱਤੀ ਹੈ ਤਾਂ ਬਿਮਾਰੀ ਨਾ ਦੇਵੀਂ, ਪਰ ਲੱਗਦਾ ਹੈ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਗੋਂਦਾਰਾ ਦੇ ਇੱਕ ਗਰੀਬ ਪਰਿਵਾਰ ਨਾਲ ਰੱਬ ਕੁਝ ਜ਼ਿਆਦਾ ਹੀ ਨਾਰਾਜ਼ ਹੈ। ਘਰ ਦੇ ਮੁਖੀ ਦੀ ਪਤਨੀ ਕਰੀਬ ਦੋ ਸਾਲਾਂ ਤੋਂ ਮੰਜੇ ਤੇ ਪਈ ਹੈ। ਕੁਲਦੀਪ ਸਿੰਘ ਆਪਣੀ ਪਤਨੀ ਤੇ ਤਿੰਨ ਬੱਚਿਆਂ ਨਾਲ ਖੁਸ਼ੀ-ਖੁਸ਼ੀ ਮਿਹਨਤ ਕਰਕੇ ਪਰਿਵਾਰ ਪਾਲ ਰਿਹਾ ਸੀ ਕਿ ਅਚਾਨਕ ਉਸ ਦੀ ਪਤਨੀ ਨੂੰ ਲੱਤ ਵਿੱਚ ਦਰਦ ਰਹਿਣ ਲੱਗਾ। ਹੌਲੀ-ਹੌਲੀ ਦਰਦ ਵਧਿਆ, ਉਹ ਮੰਜੇ ਤੇ ਪੈ ਗਈ। ਲੰਮਾ ਸਮਾਂ ਇਲਾਜ ਕਰਵਾਉਣ ਕਰਕੇ ਉਸ ਦੀ ਸਾਰੀ ਜਮ੍ਹਾਂ ਪੂੰਜੀ ਖਤਮ ਹੋ ਚੁੱਕੀ ਹੈ, ਪਰ ਰੋਗ ਦੀ ਅਸਲ ਜੜ ਦਾ ਪਤਾ ਨਹੀਂ ਲੱਗ ਰਿਹਾ। ਇੱਥੋਂ ਤੱਕ ਕਿ ਬਠਿੰਡਾ ਦੇ ਏਮਸ ਵਿੱਚ ਵੀ ਉਹ ਆਪਣੀ ਪਤਨੀ ਨੂੰ ਲੈ ਕੇ ਗਏ ਤੇ ਆਯੁਸ਼ਮਾਨ ਕਾਰਡ ਵੀ ਵਿਖਾਇਆ, ਪਰ ਇਲਾਜ ਨਾ ਮਿਲਿਆ। ਕੁਲਦੀਪ ਮੁਤਾਬਕ ਡਾਕਟਰ ਕਹਿੰਦੇ ਨੇ ਇਸ ਕਾਰਡ ਵਿੱਚ ਉਸ ਦੀ ਪਤਨੀ ਦੀ ਬਿਮਾਰੀ ਕਵਰ ਨਹੀਂ ਹੁੰਦੀ। ਬਠਿੰਡਾ ਤੋਂ ਇਲਾਜ ਕਰਵਾਉਣ ਦੌਰਾਨ ਡਾਕਟਰਾਂ ਨੇ ਉਸ ਦੀ ਪਤਨੀ ਦੇ ਲੀਵਰ ਵਿੱਚ ਕੁਝ ਨੁਕਸ ਦੱਸਿਆ ਹੈ, ਜਿਸ ਦਾ ਇਲਾਜ ਆਪਰੇਸ਼ਨ ਹੈ, ਜਿਸ ਤੇ ਕਰੀਬ ਢਾਈ ਲੱਖ ਰੁਪਏ ਦਾ ਖਰਚ ਹੈ। ਇਸ ਗਰੀਬ ਦੇ ਘਰ ਦੇ ਹਾਲਤ ਇਹ ਨੇ ਕਿ ਹੁਣ ਤਾਂ ਇੱਕ ਵੇਲੇ ਦੀ ਰੋਟੀ ਪੱਕਣੀ ਵੀ ਮੁਸ਼ਕਲ ਹੋ ਗਈ ਹੈ। ਘਰ ਦੇ ਦੋ ਕਮਰੇ ਨੇ, ਜਿਨ੍ਹਾਂ ਵਿੱਚੋਂ ਇੱਕ ਕਮਰਾ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਕੁਲਦੀਪ ਨੇ ਆਪਣੇ ਬੱਚੇ ਵੀ ਸਕੂਲ ਜਾਣ ਤੋਂ ਹਟਾ ਲਏ। ਉਸ ਦੀ ਇੱਕ ਬੱਚੀ ਜਨਮ ਤੋਂ ਅਪਾਹਿਜ ਹੈ, ਜਿਸ ਦੀ ਉਮਰ ਕਰੀਬ ਨੌਂ ਸਾਲ ਹੈ। ਉਹ ਸਹੀ ਤਰ੍ਹਾਂ ਤੁਰ ਫਿਰ ਵੀ ਨਹੀਂ ਸਕਦੀ ਤੇ ਹੁਣ ਉਸ ਦੀ ਛੋਟੀ ਬੇਟੀ ਘਰ ਦੇ ਸਾਰੇ ਕੰਮ ਕਰਦੀ ਹੈ। ਮਰਦਾ ਕੀ ਨਾ ਕਰਦਾ ਵਾਲੀ ਸਥਿਤੀ 'ਚ ਫਸੇ ਕੁਲਦੀਪ ਨੇ ਹੁਣ ਦਾਨੀ ਸੱਜਣਾ ਤੋਂ ਮਦਦ ਦੀ ਅਪੀਲ ਕੀਤੀ ਹੈ।
ਮੇਰਾ ਤਾਂ ਜੀ ਇਲਾਜ ਹੋ ਜੇ ਬਸ, ਬਹੁਤ ਧੰਨਵਾਦ।
ਸਮੱਸਿਆ ਕੀ ਹੈ ਭੈਣ ਜੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਜ਼ਿਆਦਾ ਹੈ ਜੀ, ਤੁਰਿਆ ਤੁਰਿਆ ਨਹੀਂ ਜਾਂਦਾ ਮੈਥੋਂ।
ਇਹਨਾਂ ਨੂੰ ਜੀ ਹੁਣ ਪੇਟ ਦੀ ਪ੍ਰੋਬਲਮ ਵੱਧ ਆ। ਪਹਿਲੋਂ ਮਾੜੀ ਮੋਟੀ ਬਿਮਾਰੀ ਸੀ, ਡਾਕਟਰਾਂ ਦੇ ਲਈ ਫਿਰੇ ਅਸੀਂ, ਪਰ ਡਾਕਟਰਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ ਉਹਦਾ। ਹੁਣ ਇਹਦਾ ਹੱਲ ਇਹੀ ਕੱਢਿਆ ਜੀ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਕੋਈ ਹੱਲ ਨਹੀਂ।
ਸਰਕਾਰ ਨੇ ਪੰਜ ਲੱਖ ਵਾਲੇ ਕਾਰਡ ਬਣਾਏ ਹੋਏ ਆ, ਉਹ ਬਣਿਆ ਹੋਇਆ?
ਹਾਂਜੀ, ਕਾਟ ਬਣਿਆ ਜੀ।
ਤੇ ਇਲਾਜ ਨਹੀਂ ਹੁੰਦਾ?
ਨਹੀਂ ਜੀ, ਇਲਾਜ ਨਹੀਂ ਹੋਇਆ ਜੀ ਉਹਦੇ ਤੇ।
ਕੀ ਕੌਣ ਕੀ ਕਹਿੰਦੇ ਆ?
ਉਹ ਕਹਿੰਦੇ ਜੀ ਇਹ ਆਪਰੇਸ਼ਨ ਆ ਜਿਹੜਾ ਇਹ ਹੋ ਨਹੀਂ ਸਕਦਾ ਇਹ ਕਾਰਡ 'ਤੇ।
ਕਿੱਥੇ ਕਿੱਥੇ ਲੈ ਗਏ ਹੁਣ ਤੱਕ?
ਇਹਨੂੰ ਜੀ ਮੈਂ ਫਰੀਦਕੋਟ ਵੀ ਲੈ ਕੇ ਗਿਆ ਅਤੇ ਬਠਿੰਡੇ ਵੀ ਲੈ ਕੇ ਗਿਆ, ਭੁੱਚੋ ਵੀ ਲੈ ਕੇ ਗਿਆ ਅਤੇ ਇੱਧਰ ਵੀ ਲੈ ਕੇ ਗਿਆ ਇਹਨੂੰ ਏਮਜ 'ਚ।
ਏਮਸ? ਉੱਥੇ ਕਾਰਡ ਨਹੀਂ ਚਲਾਇਆ ਕਿਸੇ ਨੇ?
ਨਹੀਂ ਜੀ।
ਕਿਸੇ ਹਸਪਤਾਲ 'ਚ ਨਹੀਂ?
ਨਹੀਂ ਜੀ, ਕਿਸੇ 'ਤੇ ਨਹੀਂ ਚੱਲਿਆ ਹਸਪਤਾਲ 'ਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹੀ ਕਰਦੇ ਹਾਂ ਜੀ ਸਾਡਾ ਤਾਂ ਇਲਾਜ ਹੋ ਜੇ, ਸਾਡੇ ਬੱਚੇ ਅਸੀਂ ਆਪਦਾ ਕਿਰਤ ਕਮਾਈ ਨਾਲ ਪਾਲ ਸਕੀਏ, ਸਾਡਾ ਕੋਈ ਮੋਢਾ ਲੱਗ ਜੇ ਸਾਨੂੰ।
ਉਧਰ ਇਸ ਪਰਿਵਾਰ ਦੀ ਥੋੜੀ ਬਹੁਤ ਮਦਦ ਪਿੰਡ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ, ਪਰ ਇਲਾਜ ਦਾ ਖਰਚ ਜ਼ਿਆਦਾ ਹੋਣ ਦੇ ਕਾਰਨ ਉਹ ਵੀ ਅਸਮਰੱਥ ਨੇ। ਉਹਨਾਂ ਪੰਜਾਬ ਸਰਕਾਰ ਤੇ ਦਾਨੀ ਸੱਜਣਾ ਨੂੰ ਅਪੀਲ ਕੀਤੀ ਹੈ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਇਹ ਪਰਿਵਾਰ ਦਾ ਜੀ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ ਅਤੇ ਬਿਮਾਰੀ ਨੇ ਬਹੁਤ ਵਿਚਾਰਿਆਂ ਨੂੰ ਘੇਰ ਰੱਖਿਆ ਜੀ ਇਹਨਾਂ ਨੂੰ। ਅਤੇ ਇਹਦਾ ਛੋਟਾ ਆਪਰੇਸ਼ਨ ਨਹੀਂ ਜੀ, ਬਹੁਤ ਜ਼ਿਆਦਾ ਵੱਡਾ ਆਪਰੇਸ਼ਨ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਵੀ ਕਰੀ ਸੀਗੀ ਉਗਰਾਹੀ ਅਤੇ ਉਹਦੇ ਨਾਲ ਵੀ ਵਿਚਾਰੇ ਦਾ ਇਹਦਾ ਨਹੀਂ ਸੂਤ ਆਇਆ ਜੀ। ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਜਿਹੜੀ ਬੱਚੀ ਹੈ ਵਿਚਾਰੀ ਇੱਕ, ਅਤੇ ਉਹਨੂੰ ਵੀ ਪੜ੍ਹਾਈ ਤੋਂ ਵਿਚਾਰੀ ਤੋਂ ਰੋਕਿਆ ਗਿਆ ਅਤੇ ਉਹਨੂੰ ਰੋਟੀ ਪਾਣੀ ਦਾ ਨਹੀਂ ਸਰਦਾ ਜੀ ਘਰੇ, ਵਿਚਾਰੀ ਦਾ ਭਵਿੱਖ ਖਰਾਬ ਹੋਇਆ ਹੋਇਆ ਜੀ। ਅਤੇ ਇੱਕ ਦਿਹਾੜੀ ਲਾਉਂਦਾ ਵਿਚਾਰਾ ਅਤੇ ਉਹਦੇ ਨਾਲ ਤਾਂ ਇਹਨਾਂ ਦਾ ਟਾਈਮ ਪਾਸ ਹੀ ਨਹੀਂ ਹੁੰਦਾ ਜੀ। ਅਤੇ ਅਸੀਂ ਤਾਂ ਜੀ ਇਹੀ ਅਪੀਲ ਕਰਾਂਗੇ ਜੀ ਸਰਕਾਰ ਨੂੰ ਵੀ ਵੀ ਇਹਨਾਂ ਦਾ ਵਿਚਾਰਿਆਂ ਦਾ ਸਰਕਾਰ ਬਾਂਹ ਫੜੇ ਜੀ ਇਹਨਾਂ ਦੀ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਵੱਧ ਤੋਂ ਵੱਧ ਇਮਦਾਦ ਕੀਤੀ ਜਾਵੇ, ਗੌਰਮੈਂਟ ਕਰੇ, ਐਨ ਆਰ ਆਈ ਭਰਾ ਕਰਨ, ਹੋਰ ਜਥੇਬੰਦੀਆਂ ਕਰਨ। ਬਹੁਤ ਗਰੀਬ ਪਰਿਵਾਰ ਹੈ।
ਸੋ ਲੋੜ ਹੈ ਇਸ ਪਰਿਵਾਰ ਦੀ ਮਦਦ ਲਈ ਦਾਨੀ ਸੱਜਣ ਅੱਗੇ ਆਉਣ ਤਾਂ ਜੋ ਵੀਰਪਾਲ ਕੌਰ ਦਾ ਇਲਾਜ ਹੋ ਸਕੇ, ਉਹ ਤੰਦਰੁਸਤ ਹੋ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਨਾਲ ਹੀ ਕੁਲਦੀਪ ਸਿੰਘ ਵੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਏ ਤੇ ਆਪਣੇ ਬੱਚਿਆਂ ਨੂੰ ਮੁੜ ਤੋਂ ਸਕੂਲ ਭੇਜ ਸਕੇ। ਫਰੀਦਕੋਟ ਤੋਂ ਅਮਨਦੀਪ ਲੱਕੀ ਦੀ ਰਿਪੋਰਟ, PTC News.